ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ। ਸਾਡੇ ਨਾਲ ਲੈਂਡਮਾਰਕ ਇਮੀਗ੍ਰੇਸ਼ਨ ਦੇ ਚੇਅਰਮੈਨ ਅ, ਜਸਮੀਤ singh ਭਾਟੀਆ ਜੀ ਮੌਜੂਦ ਨੇ ਔਰ ਲੈਂਡਮਾਰਕ ਇਮੀਗ੍ਰੇਸ਼ਨ ਲਿਮਟਿਡ ਦੇ ਸੈਮੀਨਾਰਸ ਆ ਰਹੇ ਨੇ। ਬਹੁਤ ਵੱਡਾ ਅ, ਜਿਹੜਾ ਇੱਕ ਸੈਮੀਨਾਰਾਂ ਦਾ ਸਿਲਸਿਲਾ ਸ਼ੁਰੂ ਹੋ ਰਿਹਾ ਹੈ ਅਪ੍ਰੈਲ ਦੇ ਮਹੀਨੇ ਦੇ ਵਿੱਚ ਔਰ ਉਹਦੇ ਨਾਲ ਨਾਲ uk ਦੇ spouse visa ਤੋਂ ਗੱਲ ਸ਼ੁਰੂ ਕਰਾਂਗੇ। ਇਹਨਾਂ ਸੈਮੀਨਾਰਸ ਦੇ ਵਿੱਚ uk ਦੀਆਂ ਕਿਹੜੀਆਂ-ਕਿਹੜੀਆਂ ਯੂਨੀਵਰਸਿਟੀਆਂ ਆਉਣਗੀਆਂ, uk ਦੇ ਵਿਦਿਆਰਥੀ ਇਹਨਾਂ ਸੈਮੀਨਾਰਸ ਦੇ ਵਿੱਚ ਕੀ ਆਫਰ ਲੈਟਰ ਹਾਸਲ ਕਰ ਸਕਣਗੇ, Scholarship ਕਿੰਨੀ ਕੁ ਮਿਲੇਗੀ, ਇਹ ਸਾਰੀਆਂ ਗੱਲਾਂ ਨੂੰ ਅੱਗੇ ਵਧਾਵਾਂਗੇ। ਜਸਮੀਤ ਜੀ, ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜਸਮੀਤ ਜੀ, ਸਭ ਤੋਂ ਪਹਿਲਾਂ ਇਹ ਦੱਸੋ ਕਿ ਮੈਨੂੰ ਪਤਾ ਲੱਗਿਆ ਕਿ ਲੈਂਡਮਾਰਕ ਇਮੀਗ੍ਰੇਸ਼ਨ ਖਾਸ ਪੰਜ ਹਜ਼ਾਰ ਡਾਲਰ ਦੀ Scholarship ਦੇਣ ਵਾਲਾ ਹੈ, ਇਸ ਸੈਮੀਨਾਰ 'ਚ ਹੀ ਮਿਲਣੀ ਹੈ ਔਰ uk ਦੇ ਵਿਦਿਆਰਥੀਆਂ ਲਈ ਕਰਿਓ ਅਪਡੇਟ।
ਸੋ ਜਿਹੜੀ ਸਰ Scholarship ਕਾਲਜ ਵੱਲੋਂ ਮਿਲੇਗੀ, ਉਹ ਅਲੱਗ ਹੈ। ਇਹ Scholarship up to five thousand dollars ਹੈ। Spin and win, spin and win ਮਤਲਬ ਤੁਸੀਂ ਆਪਣਾ ਟਰਾਈ ਕਰੋਗੇ, ਸੋ ਤੁਹਾਨੂੰ ਪੰਜ ਸੌ ਡਾਲਰ ਤੋਂ ਲੈ ਕੇ ਪੰਜ ਹਜ਼ਾਰ ਡਾਲਰ ਤੱਕ ਦੀ Scholarship ਮਿਲ ਸਕਦੀ ਹੈ। So this is first time ਕੋਈ ਵੀ ਕਰ ਰਿਹਾ ਹੈ ਕਿ ਪੰਜ ਹਜ਼ਾਰ dollar the scholarship। This is this will be given by Landmark Immigration only. ਤੇ ਤੇ ਕੀ ਕਹਿੰਦੇ ਆ, ਜੇ ਸਟੂਡੈਂਟ ਇਹ ਵਾਲੀ ਆਫਰ ਨਹੀਂ ਲੈਣਾ ਚਾਹੁੰਦੇ ਤਾਂ ਟੈਬਲੇਟ ਜਾਂ ਲੈਪਟਾਪ ਆਫਟਰ ਵੀਜ਼ਾ ਤਾਂ ਸਾਰੇ ਸਟੂਡੈਂਟਸ ਨੂੰ ਦਿੱਤਾ ਹੀ ਜਾ ਰਿਹਾ, ਤੁਹਾਨੂੰ ਦੱਸਿਆ ਹੀ ਸੀ ਮੈਂ। ਬਟ ਇਹ ਸੈਮੀਨਾਰ ਵਿੱਚ ਜਿਹੜੀ ਸਪਿਨ ਐਂਡ ਵਿਨ the option ਹੈ, ਇਹ ਸੈਮੀਨਾਰ ਵਿੱਚ ਹੀ ਦੇਈ ਜਾ ਰਹੀ ਹੈ। ਜਿਵੇਂ ਤੁਸੀਂ uk ਕਿਹਾ ਤਾਂ uk ਦੇ University of Gloucestershire, University of Creative Arts, University of Law, Abertay University, London Metropole University, ਇਹਨਾਂ ਦੇ ਜਿਹੜੇ ਨੁਮਾਇੰਦੇ ਆ, ਉਹ ਸੈਮੀਨਾਰਸ ਤੇ ਪੰਜ ਯੂਨੀਵਰਸਿਟੀਆਂ ਦੇ ਨੁਮਾਇੰਦੇ ਮੌਜੂਦ ਰਹਿਣਗੇ। ਇਸ ਤੋਂ ਇਲਾਵਾ ਜੇ ਕਿਸੇ ਵੀ university ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ, Coventry University, University of Portsmouth, B P P, ਕਿਸੇ ਵੀ university 'ਚ ਅਪਲਾਈ ਕਰਨਾ ਚਾਹੁੰਦੇ ਹੋ, ਕੋਈ ਪ੍ਰੋਸੈਸਿੰਗ ਫੀਸ ਲੈਂਡਮਾਰਕ ਇਮੀਗ੍ਰੇਸ਼ਨ ਦੀ ਨਹੀਂ ਹੈਗੀ। Zero processing fees. ਕਿਸੇ ਨੂੰ ਫੰਡ ਸ਼ੋ ਕਰਾਉਣ ਦੀ ਵੀ ਲੋੜ ਨਹੀਂ ਹੈਗੀ। ਤੁਸੀਂ ਫ੍ਰੀ ਆਫ ਕਾਸਟ ਆਪਣਾ ਕੇਸ ਅਪਲਾਈ ਕਰ ਸਕਦੇ ਹੋ। ਅਸੀਂ ਤੁਹਾਨੂੰ ਗਾਈਡ ਕਰਾਂਗੇ ਕਿ ਅਠਾਈ ਦਿਨ ਚ ਕਿਵੇਂ ਤੁਸੀਂ ਆਪਣੇ ਹੀ ਫੰਡਸ ਯੂਜ਼ ਕਰਕੇ ਲੱਖਾਂ ਰੁਪਈਆ ਆਪਣਾ ਬਚਾ ਸਕਦੇ ਹੋ। ਸੋ ਨੋ ਪ੍ਰੋਸੈਸਿੰਗ ਫੀਸ, ਉਸ ਤੋਂ ਉੱਤੇ Scholarship ਲੈਂਡਮਾਰਕ ਵੱਲੋਂ ਦਿੱਤੀ ਜਾਏਗੀ। ਐਂਡ ਜੇ ਤੁਸੀਂ ਕੀ ਕਹਿੰਦੇ ਆ ਇਹਨਾਂ ਯੂਨੀਵਰਸਿਟੀਆਂ ਨੂੰ ਮਿਲ ਸਕਦੇ ਹੋ, ਆਪਣੇ ਡਾਊਟਸ ਕਲੀਅਰ ਕਰ ਸਕਦੇ ਹੋ ਔਰ ਸਪਾਊਸ ਨੂੰ ਵੀ ਨਾਲ ਲੈ ਕੇ ਜਾ ਸਕਦੇ ਹੋ, ਕਿਉਂਕਿ Masters in Research program University of Gloucestershire offer ਕਰ ਰਹੀ ਹੈ। ਹੁਣੇ ਹੀ ਸਾਡੇ ਕੋਲ ਲਿਮਿਟਿਡ ਸੀਟਸ ਹੈਗੀਆਂ। ਦੇਖੋ, ਮਾਸਟਰ ਇਨ ਰਿਸਰਚ ਸਪਟੈਂਬਰ ਲਈ ਲਿਮਿਟਿਡ ਸੀਟਸ ਹੈਗੀਆਂ ਔਰ ਇਸ ਟਾਈਮ ਤੇ ਕੁਝ ਅਠਾਰਾਂ ਕ ਬੱਚਿਆਂ ਦੀ ਆਫਰ ਲੈਟਰ ਰੀਸੈਂਟਲੀ ਸਪਾਊਸ ਵਾਲਿਆਂ ਦੀ, ਕਿਉਂਕਿ ਸਪਾਊਸ ਜੇ ਤੁਸੀਂ ਜਾਣਾ ਚਾਹੁੰਦੇ ਹੋ ਤਾਂ ielts ਹੋਣੀ ਜ਼ਰੂਰੀ ਹੈ। ਜੇ ਤੁਸੀਂ ਕਹੋਗੇ ਐਮਓਆਈ ਬੇਸਿਸ ਤੇ ਮੈਂ ਸਪਾਊਸ ਕੇਸ ਕਰ ਲਾਂ, ਤਾਂ ਥੋੜਾ ਜਿਹਾ ਡਿਫਿਕਲਟ ਹੈਗਾ। ielts ਦੇ ਨਾਲ ਹੀ ਤੁਸੀਂ ਸਪਾਊਸ ਕੇਸ ਆਪਣਾ ਲਗਵਾਓ ਔਰ ਤਾਂ ਹੀ ਤੁਹਾਨੂੰ ਆਫਰ ਲੈਟਰ ਮਿਲੇਗੀ। ਸੋ ਜਿੰਨਾ ਬੱਚਿਆਂ ਨੇ ielts ਕੀਤੀ ਹੈ, ਗ੍ਰੈਜੂਏਟ ਹੈਗੇ ਆ ਔਰ ਸਪਾਊਸ ਦੇ ਨਾਲ ਜਾਣਾ ਚਾਹੁੰਦੇ ਆ, ਤਾਂ uk ਨੋ ਪ੍ਰੋਸੈਸਿੰਗ ਫੀਸ ਦੇ ਨਾਲ ਅਸੀਂ ਪ੍ਰੋਸੀਡ ਕਰ ਸਕਦੇ ਹਾਂ।
ਬਿਲਕੁਲ ਠੀਕ ਹੈ। ਅੱਛਾ, ਸੈਮੀਨਾਰ ਸੇ ਕਿੱਥੇ ਕਿੱਥੇ ਹੋਣੇ ਨੇ ਜਸਮੀਤ ਜੀ, ਇਹ ਵੀ ਵਿਦਿਆਰਥੀਆਂ ਲਈ ਜ਼ਰੂਰ ਅਪਡੇਟ ਕਰੋ।
ਸੋ ਸੋਲਾਂ ਅਪ੍ਰੈਲ ਨੂੰ J W Marriott 'ਚ ਸਾਡਾ ਸੈਮੀਨਾਰ ਹੈ ਐਂਡ ਸਤਾਰਾਂ ਅਪ੍ਰੈਲ ਨੂੰ ਸਾਡਾ ਸੈਮੀਨਾਰ ਹੈਗਾ ਹੋਟਲ ਪਾਰਕ ਪਲਾਜ਼ਾ ਲੁਧਿਆਣਾ, ਅਠਾਰਾਂ ਅਪ੍ਰੈਲ ਨੂੰ ਹੋਟਲ ਪਾਰਕ ਪਲਾਜ਼ਾ ਜਲੰਧਰ ਐਂਡ ਵੀਹ ਅਪ੍ਰੈਲ ਨੂੰ ਦਿੱਲੀ ਹੋਟਲ ਜਨਕ ਹਯਾਤ ਸੈਂਟਰਿਕ ਜਨਕਪੁਰੀ ਐਂਡ ਛੱਬੀ ਅਪ੍ਰੈਲ ਨੂੰ ਵਡੋਦਰਾ ਲੈਮਨ ਟਰੀ ਹੋਟਲ 'ਚ। ਸੋ ਇਹ ਪੰਜ ਸੈਮੀਨਾਰ ਐਤਕੀ ਹੋਣ ਜਾ ਰਹੇ ਨੇ। ਜਲਦ ਹੀ ਅਸੀਂ ਅਹਿਮਦਾਬਾਦ, ਸੂਰਤ ਉਸ ਸਾਈਡ ਵੀ ਸੈਮੀਨਾਰ ਕਰਾਂਗੇ ਔਰ ਇਸ ਟਾਈਮ ਵਡੋਦਰਾ 'ਚ ਸਾਡਾ ਸੈਮੀਨਾਰ ਹੋਣ ਜਾ ਰਿਹਾ ਲੈਮਨ ਟਰੀ ਹੋਟਲ 'ਚ। ਸੋ ਜਿਹੜੇ ਵੀ ਵਿਦਿਆਰਥੀ ਦਿੱਲੀ ਦੇ ਹੈਗੇ ਆ, ਉਹ ਸਾਨੂੰ ਦਿੱਲੀ 'ਚ ਮੈਨੂੰ ਮਿਲ ਸਕਦੇ ਆ ਵੀਹ ਅਪ੍ਰੈਲ ਨੂੰ ਐਂਡ ਤੁਸੀਂ ਮੈਨੂੰ ਗੁਜਰਾਤ 'ਚ ਮਿਲ ਸਕਦੇ ਹੋ ਛੱਬੀ ਤਰੀਕ ਨੂੰ ਵਡੋਦਰਾ 'ਚ।
ਬਿਲਕੁਲ ਠੀਕ ਹੈ। ਔਰ ਜੇਕੇ ਮੈਰੀਅਟ ਚੰਡੀਗੜ੍ਹ ਦੇ ਵਿੱਚ ਸੋਲਾਂ ਅਪ੍ਰੈਲ ਨੂੰ ਹੈ। ਚੰਡੀਗੜ੍ਹ ਸਾਰੇ ਵਿਦਿਆਰਥੀ ਜਿਹੜੇ ਪੰਜਾਬ ਵਾਲੇ ਨੇ, ਉਹ ਚੰਡੀਗੜ੍ਹ ਵੀ ਜਾ ਸਕਦੇ ਨੇ, ਸੈਮੀਨਾਰ ਦਾ ਹਿੱਸਾ ਬਣ ਸਕਦੇ ਨੇ। ਸੋ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਜਸਮੀਤ ਜੀ ਨੇ ਸਾਂਝੀ ਕੀਤੀ ਹੈ। ਸਕਰੀਨ ਤੇ ਨੰਬਰ ਹੈ ਨੱਬੇ ਚਾਰ ਸੌ ਤੇਰਾਂ ਨੱਬੇ ਚਾਰ ਸੌ ਬਾਰਾਂ। ਇਸ ਨੰਬਰ ਤੇ ਤੁਸੀਂ ਪੈਨ ਇੰਡੀਆ ਗੱਲ ਕਰ ਸਕਦੇ ਹੋ। ਫ੍ਰੀ ਐਂਟਰੀ ਹੈ ਬਿਲਕੁਲ ਸੈਮੀਨਾਰ ਦੇ ਵਿੱਚ ਔਰ ਤੁਸੀਂ ਸਾਰੇ ਜਿਹੜੇ university ਦੇ ਰਿਪਰੈਜ਼ੈਂਟੇਟਿਵਸ ਨੇ uk ਨੂੰ ਲੈ ਕੇ, ਤੁਸੀਂ ਉਹਨਾਂ ਨੂੰ ਮਿਲ ਸਕਦੇ ਹੋ। ਜਸਮੀਤ ਜੀ, ਲੈਂਡਮਾਰਕ ਇਮੀਗ੍ਰੇਸ਼ਨ uk ਦੇ ਲਈ ਕਿਸ ਤਰ੍ਹਾਂ ਦੇ ਪ੍ਰੋਫਾਈਲਸ ਨੂੰ ਰਿਕਮੈਂਡ ਕਰੇਗਾ ਯੂਨੀਵਰਸਿਟੀਜ਼ ਨੂੰ? ਕਿੱਦਾਂ ਦੇ ਪ੍ਰੋਫਾਈਲ ਆਉਣ ਤੁਹਾਡੇ ਕੋਲ?
ਸੋ ਦੇਖੋ, uk 'ਚ ਜਿਹੜੀਆਂ ਪ੍ਰੋਫਾਈਲਸ ਹੈਗੀਆਂ, ਮੈਂ ਕਿਹਾ ਐਮਓਆਈ ਬੇਸਿਸ ਤੇ ਵੀ ਜਾ ਸਕਦੇ ਹੋ ਤੁਸੀਂ। So if you want to go without I E L T S also, then also U K is accepting you right now. But spouse cases 'ਚ ਜਦੋਂ ਰਿਸਰਚ ਪ੍ਰੋਗਰਾਮ 'ਚ ਅਸੀਂ ਅਪਲਾਈ ਕਰਦੇ ਹਾਂ, ਤਾਂ ਮੇਰੇ ਹਿਸਾਬ ਨਾਲ ielts ਕੰਪਲਸਰੀ ਹੋ ਜਾਂਦੀ ਹੈ। ਕਿਤੇ ਨਾ ਕਿਤੇ ਕਾਲਜ ਦੇਖਦੇ ਆ ਕਿ ਜਿਹੜੇ ਬੱਚੇ ਰਿਸਰਚ ਪ੍ਰੋਗਰਾਮ ਕਰ ਸਕਦੇ ਆ, ਕਿਉਂਕਿ ਜੇ ਤੁਹਾਡੀ ਇੰਗਲਿਸ਼ ਚੰਗੀ ਨਹੀਂ ਹੈਗੀ ਤਾਂ ਰਿਸਰਚ ਪ੍ਰੋਗਰਾਮਸ ਕਰਨੇ ਵੀ ਬੜੇ ਮੁਸ਼ਕਿਲ ਹੈ। So students, right now U K M O I basis ਤੇ ਵੀ ਅਸੀਂ ਜਾ ਸਕਦੇ ਹਾਂ, uk with ielts ਵੀ ਜਾ ਸਕਦੇ ਹਾਂ, uk 'ਚ ਸਕਾਲਰਸ਼ਿਪਸ ਵੀ ਲੈ ਸਕਦੇ ਹਾਂ, U K in London, out of London, ਸਾਰੇ ਆਪਸ਼ਨਸ ਅਵੇਲੇਬਲ ਹੈਗੇ ਆ। ਘੱਟੋ ਘੱਟ ਨਹੀਂ ਤਾਂ ਪੱਚੀ ਤੋਂ ਤੀਹ ਯੂਨੀਵਰਸਿਟੀਆਂ ਨਾਲ ਸਾਡੇ ਡਾਇਰੈਕਟ ਟਾਈ ਅਪਸ ਹੈਗੇ ਆ, ਤੁਸੀਂ ਉਹਨਾਂ ਵਿੱਚ ਅਪਲਾਈ ਕਰ ਸਕਦੇ ਹੋ। ਔਰ ਡਾਇਰੈਕਟ ਟਾਈ ਅਪਸ ਹੋਣ ਦੇ ਨਾਲ ਨਾਲ ਸਟੂਡੈਂਟਸ ਨੂੰ ਤਾਂ ਹੀ ਕਰਕੇ ਅਸੀਂ ਜ਼ੀਰੋ ਪ੍ਰੋਸੈਸਿੰਗ ਫੀਸ ਦੀ ਆਫਰ ਦੇ ਰਹੇ ਹਾਂ। ਜੇ ਡਾਇਰੈਕਟ ਟਾਈ ਅਪਸ ਨਹੀਂ ਹੋਣਗੇ ਤਾਂ ਲੱਖਾਂ ਰੁਪਈਆ ਸਪਾਊਸ ਕੇਸ ਤੇ ਵੀ ਚਾਰਜ ਕੀਤਾ ਜਾ ਰਿਹਾ ਹੈ ਸਟੂਡੈਂਟ ਤੋਂ, ਫੰਡ ਸ਼ੋਅ ਤੇ ਲੱਖਾਂ ਰੁਪਈਆ ਚਾਰਜ ਕੀਤਾ ਜਾ ਰਿਹਾ ਹੈ, ਪੈਕੇਜ ਵੇਚੇ ਜਾ ਰਹੇ ਨੇ। ਸੋ ਸਟੂਡੈਂਟਸ, ਮੇਰੇ ਹਿਸਾਬ ਨਾਲ ਇਹਨਾਂ ਸਾਰੀਆਂ ਚੀਜ਼ਾਂ ਨੂੰ ਅਵੋਇਡ ਕਰਨਾ ਚਾਹੀਦਾ ਔਰ ਆਪਣਾ ਲੱਖਾਂ ਰੁਪਈਆ ਤੁਸੀਂ ਬਚਾ ਸਕਦੇ ਹੋ, ਕਿਉਂਕਿ ਜਦੋਂ ਅਸੀਂ ਪੈਕੇਜ ਕਰਦੇ ਹਾਂ, ਪੰਜ ਤੋਂ ਸੱਤ ਲੱਖ ਰੁਪਏ ਦਾ ਨੁਕਸਾਨ ਹੁੰਦਾ ਹੈ, ਜਿਹੜਾ ਝੇਲਣਾ ਬੜਾ ਹੀ ਮੁਸ਼ਕਲ ਹੋ ਜਾਂਦਾ ਹੈ। ਔਰ ਉੱਥੇ ਜਾ ਕੇ ਬੱਚੇ ਪੜ੍ਹਦੇ ਨਹੀਂ ਹੈ, ਉਹ university ਜਾਂ ਕਾਲਜ ਛੱਡ ਦਿੰਦੇ ਆ, ਕਿਉਂਕਿ ਉਹ ਇੱਥੇ ਹੀ ਇੰਨਾ ਪੈਸਾ ਦੇ ਕੇ ਜਾਂਦੇ ਆ ਔਰ ਉੱਥੇ ਜਾ ਕੇ ਦੇਖੋ, ਜੇ ਤੁਸੀਂ ਇਲੀਗਲ ਹੋਣ ਜਾ ਰਹੇ ਹੋ ਤਾਂ ਮੈਂ ਕਿਸੇ ਨੂੰ ਵੀ ਐਡਵਾਈਜ਼ ਨਹੀਂ ਕਰਾਂਗਾ ਕਿ ਤੁਸੀਂ ਕਿਸੇ ਕੰਟਰੀ 'ਚ ਇਲੀਗਲ ਹੋਣ ਜਾਓ।
ਬਿਲਕੁਲ ਠੀਕ ਹੈ। So thank you so much. ਬਹੁਤ ਹੀ ਇੰਪੋਰਟੈਂਟ ਜਸਮੀਤ ਜੀ ਦੇ ਨਾਲ ਸੈਮੀਨਾਰਸ ਦੇ ਸੰਬੰਧ ਦੇ ਵਿੱਚ ਹੈ। ਸਕਰੀਨ ਤੇ ਨੰਬਰ ਹੈ, ਸਾਰੇ ਵਿਦਿਆਰਥੀ ਇਸ ਨੰਬਰ ਤੇ ਕਾਲ ਕਰ ਸਕਦੇ ਨੇ। Thank you so much, Jasmeet ji.
Thank you so much.
Thank you.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.